ਟਰੰਪ ਦੀ ਕਾਰਵਾਈ ਤੋਂ ਬਾਅਦ ਟਰੂਡੋ ਨੇ ਵੀ ਹੁਣ ਅਮਰੀਕਾ ਨੂੰ ਅੱਖਾਂ ਦਿਖਾਈਆਂ ਨੇ। ਟਰੂਡੋ ਨੇ ਕਿਹਾ ਹੈ ਕਿ Canada 155 ਬਿਲੀਅਨ ਡਾਲਰ ਦੇ ਅਮਰੀਕਾ ਸਮਾਨ ਦੇ 25% ਟੈਰਿਫ ਲਗਾ ਕੇ ਅਮਰੀਕਾ ਦੇ ਕਦਮ ਦਾ ਜਵਾਬ ਦੇਵਾਂਗਾ। ਟਰੂਡੋ ਨੇ ਕਿਹਾ ਹੈ ਕਿ ਇਹ ਫੈਸਲਾ ਉਸ ਉਕਤ ਵਪਾਰ ਸਮਝੌਤੇ ਦੀ ਉਲੰਘਣਾ ਕਰੇਗਾ, ਜਿਸ ਤੇ ਰਾਸ਼ਟਰਪਤੀ, ਮੈਂ ਤੇ ਸਾਡੇ ਮੈਕਸੀਕਨ ਭਾਈਵਾਲਾਂ ਨੇ ਇਕੱਠੇ ਦਸਤਖਤ ਕੀਤੇ ਸਨ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਦੇਸ਼ ਦੇ ਸਭ ਤੋਂ ਵੱਡੇ ਵਪਾਰਕ ਭਾਈਵਾਲਾਂ ਕੈਨੇਡਾ, ਕੋਲੰਬੀਆ, ਮੈਕਸੀਕੋ ਤੇ ਚੀਨ ਦੇ ਟੈਰਿਫ ਲਗਾ ਦਿੱਤੇ ਸਨ। ਟਰੰਪ ਦੇ ਇਸ ਹੁਕਮ ਤੋਂ ਬਾਅਦ ਇਹ ਸਾਡੇ ਦੇਸ਼ ਗੁੱਸੇ ਦੇ ਵਿੱਚ ਆਏ ਹਨ ਅਤੇ ਅਮਰੀਕਾ ਵਿਰੁੱਧ ਬਦਲਾ ਲਿਆ ਹੈ। ਅਮਰੀਕਾ ਦੇ ਵੱਲੋਂ ਟੈਰਿਫ ਵਧਾਉਣ ਤੋਂ ਬਾਅਦ ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ Justin Trudeau ਨੇ ਟਰੰਪ ਨੂੰ ਸਿੱਧਾ ਚੁਣੌਤੀ ਦਿੱਤੀ ਹੈ ਅਤੇ ਕੈਨੇਡਾ ਦੇ 155 ਬਿਲੀਅਨ ਡਾਲਰ ਦੇ ਅਮਰੀਕਾ ਆਯਾਤ ਤੇ 25% ਟੈਰਿਫ ਲਗਾ ਕੇ ਜਵਾਬੀ ਕਾਰਵਾਈ ਕੀਤੀ ਹੈ। ਟਰੂਡੋ ਨੇ ਕਿਹਾ ਹੈ ਕਿ ਕੈਨੇਡਾ ਅਮਰੀਕਾ ਦੇ ਇਸ ਕਦਮ ਦਾ ਜਵਾਬ 155 ਬਿਲੀਅਨ ਡਾਲਰ ਦੇ ਅਮਰੀਕਾ ਸਮਾਨ ਅਤੇ 25% ਟੈਰਿਫ ਲਗਾ ਕੇ ਦੇਵੇਗਾ। ਇਸ ਦੇ ਵਿੱਚ ਮੰਗਲਵਾਰ ਤੋਂ 30 ਬਿਲੀਅਨ ਡਾਲਰ ਦੇ ਅਮਰੀਕਾ ਸਮਾਨ ਅਤੇ ਤੁਰੰਤ ਟੈਰਿਫ ਸ਼ਾਮਿਲ ਹੋਣਗੇ, ਜਿਸ ਤੋਂ ਬਾਅਦ 21 ਦਿਨਾਂ ਦੇ ਵਿੱਚ 125 ਬਿਲੀਅਨ ਡਾਲਰ ਤੇ ਸਮਾਨ ਤੇ ਹੋਰ ਟੈਰਿਫ ਲਗਾਏ ਜਾਣਗੇ, ਤਾਂ ਜੋ ਕੈਨੇਡੀਅਨ ਕੰਪਨੀਆਂ ਨੂੰ ਵਿਕਲਪਾਂ ਤੇ ਪੜਚੋਲ ਕਰਨ ਦਾ ਮੌਕਾ ਮਿਲੇਗਾ। ਟਰੂਡੋ ਨੇ ਕਿਹਾ ਕਿ ਮੈਂ ਅਮਰੀਕਾ, ਸਾਡੇ ਸਭ ਤੋਂ ਨੇੜਲੇ ਦੋਸਤਾਂ ਤੇ ਗਵਾਂਢੀਆਂ ਨਾਲ ਸਿੱਧੀ ਗੱਲ ਕਰਨਾ ਚਾਹੁੰਦਾ ਹਾਂ। ਇਹ ਇੱਕ ਅਜਿਹਾ ਵਿਕਲਪ ਹੈ ਜੋ ਹਾਂ ਕੈਨੇਡਾ ਨੂੰ ਨੁਕਸਾਨ ਪਹੁੰਚੇਗਾ, ਪਰ ਇਸ ਤੋਂ ਇਲਾਵਾ ਇਹ ਤੁਹਾਨੂੰ ਅਮਰੀਕਾ ਲੋਕਾਂ ਨੂੰ ਵੀ ਨੁਕਸਾਨ ਪਹੁੰਚਾਏਗਾ। ਜਿਵੇਂ ਮੈਂ ਲਗਾਤਾਰ ਕਹਿ ਰਿਹਾ ਹਾਂ ਕਿ ਕੈਨੇਡਾ ਵਿਰੁੱਧ ਟੈਰਿਫ ਤੁਹਾਡੀਆਂ ਨੌਕਰੀਆਂ ਨੂੰ ਖਤਰੇ ਦੇ ਵਿੱਚ ਪਾ ਦੇਵੇਗਾ। ਸੰਭਾਵਿਤ ਤੌਰ ਤੇ ਅਮਰੀਕਾ ਆਟੋ ਅਸੈਂਬਲੀ ਪਲਾਂਟ ਤੇ ਹੋਰ ਨਿਰਮਾਣ ਸਹੂਲਤਾਂ ਬੰਦ ਹੋ ਜਾਣਗੀਆਂ। ਟਰੂਡੋ ਨੇ ਕਿਹਾ ਕਿ ਇਹ ਫੈਸਲਾ ਉਕਤ ਮੁਕਤ ਵਪਾਰ ਸਮਝੌਤੇ ਦੀ ਉਲੰਘਣਾ ਕਰੇਗਾ, ਜਿਸ ਤੇ ਰਾਸ਼ਟਰਪਤੀ, ਮੈਂ ਤੇ ਸਾਡੇ ਮੈਕਸੀਕਨ ਭਾਈਵਾਲਾਂ ਨੇ ਇਕੱਠੇ ਦਸਤਖਤ ਕੀਤੇ ਸਨ। ਉਹਨਾਂ ਨੇ ਕਿਹਾ ਕਿ ਰਾਸ਼ਟਰਪਤੀ ਜੌਨ ਐਫ ਕੈਨੇਡੀ ਨੇ ਕਈ ਸਾਲ ਪਹਿਲਾਂ ਕਿਹਾ ਸੀ ਕਿ ਭੂਗੋਲ ਨੇ ਸਾਨੂੰ ਗੁਆਂਢੀ ਬਣਾਇਆ ਹੈ, ਇਤਿਹਾਸ ਨੇ ਸਾਨੂੰ ਦੋਸਤ ਬਣਾਇਆ ਹੈ, ਅਰਥਸ਼ਾਸਤਰ ਨੇ ਸਾਨੂੰ ਭਾਈਵਾਲ ਬਣਾਇਆ ਹੈ। ਜੇਕਰ ਰਾਸ਼ਟਰਪਤੀ ਟਰੰਪ ਅਮਰੀਕਾ ਲਈ ਇੱਕ ਨਵੇਂ ਸੁਨਹਿਰੀ ਯੁੱਗ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ, ਤਾਂ ਬਿਹਤਰ ਤਰੀਕਾ ਕੈਨੇਡਾ ਦੇ ਨਾਲ ਭਾਈਵਾਲ ਕਰਨਾ ਹੈ, ਨਾ ਕਿ ਸਾਨੂੰ ਸਜ਼ਾ ਦੇਣਾ ਹੈ।